ਅੱਜ ਮਿਸ਼ਨ ਤੰਦਰੁਸਤ ਦੇ ਤਹਿਤ ਅ, ਲਾਲਾ ਲਾਜਪਤ ਰਾਏ ਸੀਨੀਅਰ ਸੈਕੰਡਰੀ ਸਕੂਲ ਸੁਜਾਨਪੁਰ ਵਿਖੇ ਇੱਕ ਮੈਰਾਥਨ ਅ, ਜਿਹੜਾ ਹੈ ਆਯੋਜਨ ਕੀਤਾ ਗਿਆ। ਉਹਦੇ ਵਿੱਚ ਸਾਡੇ ਅ, ਪ੍ਰਧਾਨ ਸਾਹਿਬ ਆਏ ਨੇ ਤੇ ਮਿਸ਼ਨ ਤੰਦਰੁਸਤ ਇੱਕ ਪੰਜਾਬ ਦੇ ਵਿੱਚ ਸਰਕਾਰ ਦੇ ਉਪਰਾਲੇ ਦਾ ਕਿ ਵੀ ਦੋ ਸਕੂਲ ਜਿਹੜੇ ਨੇ ਇਸ ਜ਼ਿਲ੍ਹੇ ਦੇ ਵਿੱਚ ਸਿਲੈਕਟ ਕੀਤੇ ਗਏ ਨੇ। ਇਹਦੇ ਵਿੱਚ ਇਹ ਵਾਲਾ ਸਕੂਲ ਸੀਨੀਅਰ ਸੈਕੰਡਰੀ ਸਕੂਲ ਸੁਜਾਨਪੁਰ ਤੇ ਇੱਕ ਸੀਨੀਅਰ ਸੈਕੰਡਰੀ ਸਕੂਲ ਬਧਾਨੀ। ਇਹਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਦੀ ਗ੍ਰਾਂਟ ਆਈ ਹੈ ਤੇ ਇਹ ਹੈਗਾ ਕਿ ਆਪਣਾ ਵਾਤਾਵਰਨ ਨੂੰ ਤੰਦਰੁਸਤ ਬਣਾਉਣਾ, ਬੱਚਿਆਂ ਦੀ ਸਿਹਤ ਦੇ ਪ੍ਰਤੀ ਜਾਗਰੂਕ ਕਰਨਾ। ਉਹਦੇ ਵਿੱਚ ਸਾਡੇ ਅਹ, ਇਸ ਸਕੂਲ ਦੀ ਗੱਲ ਕਰੀਏ ਤੇ ਇਹਨਾਂ ਪ੍ਰਿੰਸੀਪਲ ਮੈਮ ਨੇ ਬੜਾ ਯਤਨ ਕਰਕੇ ਇਹਨੂੰ ਅਹ, ਮਿਸ਼ਨ ਤੰਦਰੁਸਤ ਨੂੰ ਜਿਹੜਾ ਇਸ ਸਕੂਲ ਦੀ ਗ੍ਰਾਂਟ ਆਈ ਹੈ, ਉਹਨੂੰ ਬਿਲਕੁਲ ਸਫਲ ਬਣਾਇਆ। ਉਹਦੇ ਵਿੱਚ ਸਾਡੇ ਐਨਐਸਐਸ ਦੀ ਬੜੀ ਅਹ, ਸ਼ਮੂਲੀਅਤ ਹੈ, ਜਿਹਦੇ ਨੋਡਲ ਅਫਸਰ ਕੌਸ਼ਲ ਕੁਮਾਰ ਜੀ ਨੇ, ਅਹ, ਸਾਡੇ ਅਹ, ਭਵਾਨੀ ਜੀ ਅਹ, ਜਿਹੜੇ ਨੇ ਇਹਦੇ ਮਿਸ਼ਨ ਤੰਦਰੁਸਤ ਦੇ ਨੋਡਲ ਅਫਸਰ ਨੇ। ਇਹਨਾਂ ਨੂੰ ਰਲ ਮਿਲ ਕੇ ਇਹਨਾਂ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ, ਜਿਹਦੇ ਤਹਿਤ ਇੱਕ ਗ੍ਰੀਨ ਦੀਵਾਲੀ ਮਨਾਈ ਗਈ ਹੈ। ਗ੍ਰੀਨ ਦੀਵਾਲੀ ਦੇ ਵਿੱਚ ਲੋਕਾਂ ਨੂੰ ਅਹ, ਪ੍ਰੇਰਿਤ ਕੀਤਾ ਗਿਆ ਕਿ ਪੋਲਿਊਸ਼ਨ ਜਿਹੜਾ, ਕਿਉਂਕਿ ਅੱਗੇ ਸਾਡਾ ਜਿਹੜਾ ਪੰਜਾਬ ਹੈ, ਇਹ ਅਹ, ਇਹਦਾ ਬਾਲਣ ਦੇ ਕਾਰਨ ਜਾਂ ਅਹ, ਨਾੜ ਨੂੰ ਅੱਗ ਲਾਉਣ ਦੇ ਕਾਰਨ ਬਹੁਤ ਜ਼ਿਆਦਾ ਪੋਲਿਊਟਡ ਹੈ। ਤੇ ਇਹਦੇ ਤਹਿਤ ਇਹਨਾਂ ਨੇ ਪੈਂਫਲੇਟ ਵੰਡੇ ਨੇ, ਲੋਕਾਂ ਨੂੰ ਜਾਗਰੂਕ ਕੀਤਾ। ਤੇ ਸਭ ਤੋਂ ਵੱਡੀ ਗੱਲ ਆ, ਇੱਕ ਇਹਨਾਂ ਨੇ ਅਹ, ਪਿੱਛੇ ਜਿਹੇ ਪੌਦਿਆਂ ਦੇ ਜਿਹੜਾ ਇੱਕ ਲੰਗਰ ਲਗਾਇਆ, ਉਹਦੇ ਵਿੱਚ ਪੌਦਿਆਂ ਤੋਂ ਲੋਕਾਂ ਨੂੰ ਇਹ ਦੱਸਣ ਦਾ ਯਤਨ ਕੀਤਾ ਕਿ ਵੀ ਅਸੀਂ ਆਪਣਾ ਆਲਾ ਦੁਆਲਾ ਕਿੱਦਾਂ ਹੀ ਤੰਦਰੁਸਤ ਰੱਖਣਾ, ਕਿ ਵੱਧ ਤੋਂ ਵੱਧ ਅਸੀਂ ਬੂਟੇ ਲਗਾਵਾਂਗੇ, ਪੌਦੇ ਲਗਾਵਾਂਗੇ, ਸਾਡਾ ਆਲਾ ਦੁਆਲਾ ਜਿਹੜਾ ਉਹ ਵਧੀਆ ਹੋ ਜਾਏਗਾ, ਆਕਸੀਜਨ ਦੀ ਮਾਤਰਾ ਜਿਹੜੀ ਹੈ ਉਹ ਵਧੇਗੀ। ਤੇ ਅੱਜ ਮਿਸ਼ਨ ਜਿਹੜਾ ਤੰਦਰੁਸਤ ਦੇ ਤਹਿਤ ਜਿਹੜਾ ਇੱਕ ਮੈਰਾਥਨ ਕਰਾਈ ਗਈ ਹੈ, ਉਹਦੇ ਵਿੱਚ ਬੱਚਿਆਂ ਨੇ ਸੱਠ ਬੱਚਿਆਂ ਨੇ ਭਾਗ ਲਿਆ। ਉਹ ਲਗਭਗ ਦੋ ਕਿਲੋਮੀਟਰ ਦੀ ਮੈਰਾਥਨ, ਦੋ ਕਿਲੋਮੀਟਰ ਜਾਣ ਤੇ ਦੋ ਕਿਲੋਮੀਟਰ ਆਉਣ, ਤੇ ਉਹਦੇ ਤਹਿਤ ਬੱਚੇ ਅਹ, ਭਾਗ ਲ- ਲਿਆ। ਇੱਥੇ ਆ ਕੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਸੀ। ਲੋਕਾਂ ਨੂੰ ਅਸੀਂ ਸੁਸਾਇਟੀ ਨੂੰ ਵੀ ਜਾਗਰੂਕ ਕੀਤਾ ਤੇ ਨਾਲ ਅਸੀਂ ਆਪ ਅਹ, ਜਿਹੜਾ ਸਟਾਫ ਹੈ ਉਹ ਵੀ ਜਾਗਰਿਤ ਹੋਇਆ ਇਹਦੇ ਨਾਲ। ਤੇ ਬੱਚੇ ਜਿਹੜੇ ਖਾਸ ਕਰਕੇ ਜਿਹੜੇ ਸਾਡਾ ਭਵਿੱਖ ਆ, ਆਉਣ ਵਾਲੇ ਜਨਰੇਸ਼ਨ ਆ ਜਿਹੜੀ ਆ, ਉਹ ਵੀ ਜਿਹੜੀ ਹੈ ਬਹੁਤ ਜ਼ਿਆਦਾ ਉਤਸ਼ਾਹਿਤ ਹੈ ਤੇ ਲੋਕਾਂ ਨੂੰ ਇਹਦੇ ਬਾਰੇ ਉਹ ਵੀ ਦੱਸ ਰਹੇ ਨੇ ਤੇ ਅੱਜ ਮੈਰਾਥਨ ਕਰਾ ਕੇ ਵੀ ਲੋਕਾਂ ਨੂੰ ਇਸ ਬਾਰੇ ਦੱਸਿਆ ਗਿਆ।
ਤੋਂ ਪਹਿਲਾਂ ਤਾਂ ਮੈਂ ਅੱਜ ਬਾਲ ਦਿਵਸ ਹੈ, ਮੈਂ ਸਭ ਬੱਚਿਆਂ ਨੂੰ ਹੈਪੀ ਚਿਲਡਰਨ ਡੇ ਕਹਿੰਦੀ ਹਾਂ। ਅੱਜ ਪੰਜਾਬ ਸਰਕਾਰ ਵੱਲੋਂ ਇੱਕ ਬੱਚਿਆਂ ਦੀ ਐਕਟਿਵ ਮੈਰਾਥਨ ਕਰਵਾਈ ਗਈ ਹੈ ਸਕੂਲ ਦੇ ਵਿੱਚ, ਜਿਹਦੇ ਵਿੱਚ ਕਾਫੀ ਸਕੂਲ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ। ਮੈਂ ਸਕੂਲ ਦੇ ਪ੍ਰਿੰਸੀਪਲ ਮੈਮ, ਡੀਓ ਸਾਹਿਬ ਤੇ ਬਾਕੀ ਸਮੁੱਚੇ ਟੀਚਰ ਸਟਾਫ ਦਾ ਧੰਨਵਾਦ ਕਰਨੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਸੁਨਹਿਰੀ ਮੌਕਾ ਦਿੱਤਾ ਇੱਥੇ ਆਉਣ ਦਾ।
ਕਿਉਂਕਿ ਇਹਨਾਂ ਬੱਚ- ਬੱਚਿਆਂ ਨੂੰ ਦੇਖ ਕੇ ਸਾਨੂੰ ਆਪਣਾ ਬਚਪਨ ਵੀ ਯਾਦ ਆਉਂਦਾ ਹੈ। ਸਾਡੇ ਟਾਈਮ ਵੀ ਸਕੂਲ ਦੇ ਵਿੱਚ ਕਾਫੀ ਐਕਟੀਵਿਟੀਜ਼ ਹੁੰਦੀ ਸੀ, ਪਰ ਅੱਜ ਕੱਲ੍ਹ ਫੈਸਿਲਿਟੀਜ਼ ਬਹੁਤ ਹੈ, ਜਿਹਦੇ ਕਾਰਨ ਬੱਚਿਆਂ 'ਚ ਨੂੰ ਸਕੂਲ ਵਾਲੇ ਵੀ ਕਾਫੀ ਜਾਗਰੂਕ ਕਰਦੇ ਹੈ। ਮੈਂ ਇਸ ਸਕੂਲ ਦੇ ਪ੍ਰਿੰਸੀਪਲ ਮੈਮ ਤੇ ਡੀਓ ਸਾਹਿਬ ਨੂੰ ਮੁਬਾਰਕ ਦਿੰਦੀ ਹਾਂ ਕਿ ਉਹਨਾਂ ਨੇ ਇੱਕ ਬੜਾ ਅੱਛਾ ਉਪਰਾਲਾ ਕੀਤਾ ਹੈ। ਧੰਨਵਾਦ।
ਅੱਜ ਲਾਲਾ ਲਾਜਪਤ ਰਾਏ ਸੀਨੀਅਰ ਸੈਕੰਡਰੀ ਸਕੂਲ ਵਿੱਚ ਮੈਰਾਥਨ ਦੀ ਦੌੜ ਕਰਵਾਈ ਗਈ ਹੈ। ਇਹ ਮਿਸ਼ਨ ਪੰਜਾਬ ਤੰਦਰੁਸਤ ਪੰਜਾਬ ਅ, ਦੇ ਤਹਿਤ ਕਰਵਾਈ ਗਈ ਹੈ। ਸਾਰਾ ਜੋ ਅ, ਕਾਰਜਕ੍ਰਮ ਹੈ, ਬਹੁਤ ਵਧੀਆ ਤਰੀਕੇ ਨਾਲ ਅ, ਕੀਤਾ ਗਿਆ। ਬੱਚਿਆਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਹੈ ਤੇ ਦੋ ਕਿਲੋਮੀਟਰ ਦੀ ਜਿਹੜੀ ਦੌੜ ਹੈ, ਉਹ ਲਗਾਈ ਗਈ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਪ੍ਰਿੰਸੀਪਲ ਮੈਮ, ਡੀਓ ਸਾਹਿਬ, ਸਾਰਿਆਂ ਦਾ ਜਦੋਂ ਸਹਿ ਅ, ਸਹਿ ਇਹਦੇ 'ਚ ਆਪਣਾ ਉਹਨਾਂ ਨੇ ਕੰਟਰੀਬਿਊਸ਼ਨ ਕੀਤੀ ਹੈ ਤੇ ਮੈਂ ਪ੍ਰਿੰਸੀਪਲ ਮੈਮ ਨੂੰ ਤੇ ਆਏ ਹੋਏ ਜਿਹੜੇ ਵੀ ਸੱਜਣ ਸਭ ਨੂੰ ਅ, ਤਹਿ ਦਿਲ ਤੋਂ ਉਹਨਾਂ ਦਾ ਅ, ਸ਼ੁਕਰਗੁਜ਼ਾਰ ਕਰਨੀ ਆ, ਧੰਨਵਾਦ ਦਿੰਦੀ ਆ ਕਿ ਇੰਨੇ ਵਧੀਆ ਪ੍ਰੋਗਰਾਮ ਜੋ ਬੱਚਿਆਂ ਲਈ ਕਰਵਾਂ ਕਰਵਾਏ ਜਾਂਦੇ ਹਨ ਤੇ ਨਾਲ ਹੀ ਅੱਜ ਚਿਲਡਰਨ ਡੇ ਤੇ ਬੱਚਿਆਂ ਨੂੰ ਇਸ ਦਿਨ ਤੇ ਮੈਂ ਮੁਬਾਰਕਬਾਦ ਦਿੰਦੀ ਹਾਂ। ਧੰਨਵਾਦ।
ਅੱਜ ਚੌਦਾਂ ਨਵੰਬਰ ਚਿਲਡਰਨ ਡੇ ਤੇ ਅ, ਮਿਸ਼ਨ ਤੰਦਰੁਸਤ ਪੰਜਾਬ ਅ, ਦੇ ਤਹਿਤ ਜਿਹੜਾ ਹੈ ਅੱਜ ਸਕੂਲ ਵਿੱਚ ਇੱਕ ਮੈਰਾਥਨ ਰੇਸ ਦਾ ਮੈਨੇਜ ਕੀਤਾ ਗਿਆ ਹੈ ਔਰ ਇਸ ਮਿਸ਼ਨ ਵਿੱਚ ਅ, ਸਾਡੇ ਨਾਲ ਸਾਡੇ ਅ, ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਰਜੇਸ਼ ਜੀ, ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰੈਜ਼ੀਡੈਂਟ ਮੈਡਮ ਅਨੁਰਾਧਾ ਬਾਲੀ ਜੀ ਔਰ ਜਿਹੜੇ ਵਾਈਸ ਪ੍ਰੈਜ਼ੀਡੈਂਟ ਖੁੱਦੂ ਅ, ਸੁਰਿੰਦਰ ਮਨਹਾਸ ਜੀ ਤੇ ਉਹਨਾਂ ਦੇ ਧਰਮ ਪਤਨੀ ਨੀਤੂ ਜੀ ਅੱਜ ਸਾਡੇ ਨਾਲ ਇੱਥੇ ਸ਼ਾਮਲ ਹੋਏ ਨੇ। ਸੋ ਇਹ ਜਿਹੜਾ ਮਿਸ਼ਨ ਤੰਦਰੁਸਤ ਪੰਜਾਬ ਹੈ, ਇਹ ਅ, ਸਾਡਾ ਸਕੂਲ ਚੁਣਿਆ ਗਿਆ ਹੈ ਇਹਦੇ ਵਾਸਤੇ ਤੇ ਅਸੀਂ ਡੀਓ ਸਾਹਿਬ ਦਾ ਔਰ ਡਿਪਾਰਟਮੈਂਟ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਨੂੰ ਇਹ ਮੌਕਾ ਦਿੱਤਾ ਹੈ। ਔਰ ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਸਕੂਲ ਵਿੱਚ, ਜਿਸ ਤਰ੍ਹਾਂ ਕਿ ਦੀਵਾਲੀ ਤੇ ਅਸੀਂ ਗ੍ਰੀਨ ਦੀਵਾਲੀ ਦਾ ਅ, ਮਨਾਈ ਸੀ। ਉਹਦੇ ਤਹਿਤ ਅਸੀਂ ਅ, ਬੱਚਿਆਂ ਦੇ ਥਰੂ ਜਿਹੜਾ ਹੈ ਲੋਕਾਂ ਨੂੰ ਵੀ ਅਵੇਅਰ ਕੀਤਾ ਸੀ ਪਲਾਂਟਸ ਡਿਸਟ੍ਰੀਬਿਊਟ ਕਰਕੇ। ਜਿੱਥੇ ਅਸੀਂ ਦੀਵਾਲੀ 'ਚ ਮਠਿਆਈਆਂ ਵੰਡਦੇ ਹਾਂ, ਉਹਦੀ ਜਗ੍ਹਾ ਤੇ ਆਪਾਂ ਇਸ ਵਾਰ ਪਲਾਂਟਸ ਜਿਹੜੇ ਆ ਉਹ ਵੰਡਾਏ ਆ ਬੱਚਿਆਂ ਕੋਲੋਂ, ਤਾਂ ਕਿ ਸਾਡਾ ਜਿਹੜਾ ਵਾਤਾਵਰਣ ਹੈ ਇਹ ਸ਼ੁੱਧ ਹੋ ਸਕੇ, ਸ਼ੁੱਧ ਆਕਸੀਜਨ ਜਿਹੜੀ ਹੈ ਉਹ ਹਵਾ 'ਚ, ਹਵਾ ਸਾਡੀ ਸ਼ੁੱਧ ਹੋ ਸਕੇ ਔਰ ਇਹ ਇੱਕ ਕਦਮ ਸਾਡਾ ਤੰਦਰੁਸਤੀ ਵੱਲ ਹੈ। ਔਰ ਅਸੀਂ ਅੱਜ ਆਪਣੇ ਅ, ਸ਼ਹਿਰ ਦੇ ਜਿਹੜੇ ਨੁਮਾਇੰਦੇ ਹੈ ਸਾਡੇ, ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਇੱਥੇ ਬੁਲਾਇਆ ਹੈ ਤਾਂ ਕਿ ਜੋ ਅਸੀਂ ਅੱਜ ਮਿਸ਼ਨ ਤੰਦਰੁਸਤ ਦੇ ਤਹਿਤ ਬੱਚਿਆਂ ਨੂੰ ਟੀ-ਸ਼ਰਟਾਂ ਦਿੱਤੀਆਂ ਨੇ ਔਰ ਸਾਡੇ ਜਿਹੜੇ ਮਾਨਯੋਗ ਡੀਓ ਸਾਹਿਬ ਵੱਲੋਂ ਔਰ ਸਾਡੇ ਪ੍ਰੈਜ਼ੀਡੈਂਟ ਔਰ ਵਾਈਸ ਪ੍ਰੈਜ਼ੀਡੈਂਟ ਵੱਲੋਂ ਜਿਹੜੀਆਂ ਟੀ-ਸ਼ਰਟਾਂ ਵੰਡਾਈਆਂ ਗਈਆਂ ਨੇ ਸਕੂਲ ਦੇ ਵਿੱਚ, ਉਹਨਾਂ ਦੇ ਉੱਤੇ ਇੱਕ ਸਪੈਸ਼ਲ ਤੌਰ ਤੇ ਮਿਸ਼ਨ ਤੰਦਰੁਸਤ ਪੰਜਾਬ ਦਾ ਇੱਕ ਲੋਗੋ ਲਗਾਇਆ ਹੈ ਤਾਂ ਕਿ ਉਹ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਹੈ ਦੀ ਅਵੇਅਰਨੈਸ ਆਪਾਂ ਫੈਲਾਉਣਾ ਚਾਹੁੰਦੇ ਹਾਂ ਕਿ ਜਿਹੜਾ ਤੰਦਰੁਸਤੀ ਹੈ, ਇਹ ਸਭ ਤੋਂ ਵੱਡਾ ਧਨ ਹੈ, ਸਿਹਤ ਹੀ ਅਮੁੱਲ ਧਨ ਹੈ। ਇਹ ਇੱਕ ਮੈਸੇਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਫੈਲਾਉਣਾ ਚਾਹੁੰਦੇ ਹਾਂ। ਇਸ ਕਰਕੇ ਅੱਜ ਅਸੀਂ ਅ, ਇਸ ਮਿਸ਼ਨ ਤੰਦਰੁਸਤ ਦੇ ਤਹਿਤ ਸਕੂਲ ਦੇ ਵਿੱਚ ਇਹ ਐਕਟੀਵਿਟੀ ਜਿਹੜੀ ਮੈਰਾਥਨ ਹੈ, ਇਹ ਕਰਵਾ ਕੇ ਇੱਕ ਸੰਦੇਸ਼ ਦਿੱਤਾ ਹੈ। ਸੋ ਇਹਨਾਂ ਸਾਰਿਆਂ ਦਾ ਆਉਣ ਤੇ ਸਕੂਲ ਦੇ ਵਿੱਚ ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਅੱਜ ਮਿਤੀ ਚੌਦਾਂ ਗਿਆਰਾਂ ਵੀਹ ਸੌ ਚੌਵੀ ਨੂੰ ਸੁਜਾਨਪੁਰ ਸੀਨੀਅਰ ਸੈਕੰਡਰੀ ਸਕੂਲ ਲੜਕੇ ਵਿਖੇ ਇੱਕ ਮੈਰਾਥਨ ਕਰਾਈ ਗਈ ਹੈ। ਇਹ ਮੈਰਾਥਨ ਮਿਸ਼ਨ ਤੰਦਰੁਸਤ ਦੇ ਤਹਿਤ ਕਰਵਾਈ ਗਈ ਹੈ। ਇਹ ਮਿਸ਼ਨ ਤੰਦਰੁਸਤ ਜੋ ਹੈ, ਇਹ ਬਾਈ ਅਕਤੂਬਰ ਵੀਹ ਸੌ ਚੌਵੀ ਤੋਂ ਸ਼ੁਰੂ ਹੋ ਕੇ ਇਕੱਤੀ ਜਨਵਰੀ ਵੀਹ ਸੌ ਚੌਵੀ ਤੱਕ ਚੱਲੇਗਾ, ਵੀਹ ਸੌ ਪੱਚੀ ਤੱਕ ਚੱਲੇਗਾ, ਜਿਸ ਵਿੱਚ ਅਲੱਗ-ਅਲੱਗ ਐਕਟੀਵਿਟੀ ਜਿਹੜੀਆਂ ਨੇ ਬੱਚਿਆਂ ਨੂੰ ਕਰਵਾਈਆਂ ਜਾਂਦੀਆਂ ਨੇ, ਕਿਉਂਕਿ ਸਾਡੀ ਸਰਕਾਰ, ਸਾਡਾ ਡਿਪਾਰਟਮੈਂਟ ਬੱਚਿਆਂ ਦੀ ਸਿਹਤ ਦੇ ਪ੍ਰਤੀ ਬਹੁਤ ਹੀ ਗੰਭੀਰ ਹੈ। ਉਹ ਚਾਹੁੰਦਾ ਕਿ ਬੱਚੇ ਜਿਹੜੇ ਨੇ ਤੰਦਰੁਸਤ ਰਹਿਣ, ਕਿਉਂਕਿ ਤੰਦਰੁਸਤ ਬੱਚੇ ਹੋਣਗੇ ਤੇ ਤਾਂ ਹੀ ਉਹਨਾਂ ਦਾ ਪੜ੍ਹਾਈ ਵੱਲ ਜਾਂ ਬਾਕੀ ਕੰਮਾਂ ਵੱਲ ਵੀ ਧਿਆਨ ਲੱਗੇਗਾ। ਇਸ ਕੜੀ ਦੇ ਤਹਿਤ ਜਿਸ ਤਰ੍ਹਾਂ ਸਾਡੇ ਪ੍ਰਿੰਸੀਪਲ ਮੈਮ ਨੇ ਦੱਸਿਆ ਆ, ਡੀਓ ਸਾਹਿਬ ਨੇ ਬਹੁਤ ਮਦਦ ਕੀਤੀ ਹੈ, ਕਿਉਂਕਿ ਸਾਡੇ ਜ਼ਿਲ੍ਹੇ ਦੇ ਵਿੱਚ ਸਿਰਫ ਦੋ ਹੀ ਸਕੂਲਾਂ ਨੂੰ ਜਿਹੜਾ ਆ ਚੁਣਿਆ ਗਿਆ ਸੀਗਾ, ਜਿਸ ਵਿੱਚ ਇੱਕ ਸਾਡਾ ਸਕੂਲ ਤੇ ਇੱਕ ਬਧਾਨੀ ਸਕੂਲ ਜਾਂ ਚੁਣਿਆ ਗਿਆ ਆ। ਇਸ ਦੇ ਤਹਿਤ ਅਸੀਂ ਦੀਵਾਲੀ ਵਾਲੇ ਦਿਨ ਇੱਕ ਪੌਦੇ ਜਿਹੜੇ ਨੇ ਉਹਨਾਂ ਦਾ ਲੰਗਰ ਲਗਾਇਆ ਸੀਗਾ, ਜੋ ਆਪਾਂ ਲੋਕਾਂ ਨੂੰ ਵੰਡੇ ਨੇ। ਫਿਰ ਪੈਂਪਲੇਟ ਵੰਡ ਕੇ ਵੰਡ ਕੇ ਲੋਕਾਂ ਨੂੰ ਜਾਗਰੂਕ ਕੀਤਾ ਆ। ਬੱਚਿਆਂ ਨੂੰ ਅਲੱਗ-ਅਲੱਗ ਐਕਟੀਵਿਟੀਜ਼ ਕਰਾ ਕੇ ਰੋਜ਼ਾਨਾ ਸਵੇਰੇ ਇੱਕ ਘੰਟਾ ਜਿਹੜਾ ਆ ਇਸ ਇਹ ਐਕਟੀਵਿਟੀਆਂ ਕਰਵਾਈਆਂ ਜਾਂਦੀਆਂ ਨੇ, ਤਾਂ ਜੋ ਬੱਚੇ ਜਿਹੜੇ ਨੇ ਆਪਣੀ ਸਿਹਤ ਦੇ ਪ੍ਰਤੀ ਅਵੇਅਰ ਰਹਿਣ ਤੇ ਤੰਦਰੁਸਤ ਰਹਿਣ। Thank you.
ਮੈਂ ਨੋਡਲ ਇੰਚਾਰਜ ਮਿਸ਼ਨ ਤੰਦਰੁਸਤ ਪੰਜਾਬ, ਲਾਲਾ ਲਾਜਪਤ ਰਾਏ ਸੀਨੀਅਰ ਸੈਕੰਡਰੀ ਸਕੂਲ ਸੁਜਾਨਪੁਰ ਮੁੰਡੇ। ਮੈਂ ਅੱਜ ਆਪਣੇ ਸਕੂਲ ਤੇ ਡੀਓ ਸਾਹਿਬ ਦਾ, ਅ, ਪ੍ਰਧਾਨ ਜੀ ਦਾ, ਉਪ ਪ੍ਰਧਾਨ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਜਿਹੜੀ ਅੱਜ ਦੀ ਗਤੀਵਿਧੀ ਆ, ਉਹਨੂੰ ਕਾਮਯਾਬ ਕਰਨ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਇਹਦੇ ਨਾਲ ਨਾਲ ਮੈਂ ਐਨਐਸਐਸ ਜਿਹੜੇ ਸਾਡੇ ਇੰਚਾਰਜ ਨੇ ਕੌਸ਼ਲ ਸਰ, ਪ੍ਰਿੰਸੀਪਲ ਮੈਮ ਤੇ ਸਾਰੇ ਬੱਚਿਆਂ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਅਨੁਸ਼ਾਸਨ ਚ ਰਹਿ ਕੇ ਇਸ ਪ੍ਰੋਗਰਾਮ ਨੂੰ ਸਿਰੇ ਚੜਾਇਆ।